ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਸਿੱਧੀ ਡਾਇਰੈਕਟ ਗੱਲਬਾਤ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਤਿੰਦਰ ਸਿੰਘ, ਪਤਾ ਅੰਮ੍ਰਿਤਸਰ, ਕਾਸਟ ਰਾਮਗੜ੍ਹੀਆ ਸਿੱਖ, ਗੋਤ ਗਟੂਰਾ, ਉਮਰ ਸੱਤ ਸੱਤ ਉੱਨੀ ਸੌ ਨੱਬੇ, ਜਨਮ ਟਾਈਮ ਚਾਰ ਪੰਦਰਾਂ ਏ ਐਮ, ਕੱਦ ਪੰਜ ਫੁੱਟ ਦਸ ਇੰਚ, ਪੜ੍ਹਾਈ ਦਸ ਪਾਸ, ਭਰਾ ਇੱਕ ਏ, ਅਨਮੈਰਿਡ, ਬੈਲਜੀਅਮ ਯੂਰਪ ਦੇ ਵਿੱਚ ਕੰਮ ਕਰਦੇ ਆ, ਪਿਤਾ ਕੰਸਟਰਕਸ਼ਨ ਵਰਕ, ਮਾਤਾ ਹਾਊਸਵਾਈਫ। ਕੰਮ ਹੈ ਜੀ ਇਹਨਾਂ ਦਾ ਲੜਕਾ ਦੋਹਾ ਕਤਰ ਦੇ ਵਿੱਚ ਹੈਵੀ ਟਰਾਲਾ ਡਰਾਈਵਰ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਪੰਜਾਬ ਦੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ, ਸਿੰਪਲ ਵਿਆਹ ਕਰਨਾ ਹੈ ਤੇ ਅੰਮ੍ਰਿਤਸਰ ਦੇ ਪੰਜਾਹ ਕਿਲੋਮੀਟਰ ਏਰੀਏ ਦੇ ਹੀ ਇਹਨਾਂ ਨੂੰ ਸੰਪਰਕ ਕਰਨਾ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮੋਹਿਤ ਦੁੱਗਲ, ਪਤਾ ਕੈਲਗਰੀ ਕੈਨੇਡਾ, ਕਾਸਟ ਖੱਤਰੀ ਹਿੰਦੂ, ਉਮਰ ਅੱਠ ਛੇ ਉੱਨੀ ਸੌ ਤਰਾਨਵੇਂ, ਜਨਮ ਟਾਈਮ ਇੱਕ ਚਾਲੀ ਪੀਐਮ, ਜਨਮ ਸਥਾਨ ਫਗਵਾੜਾ, ਕੱਦ ਪੰਜ ਫੁੱਟ ਦਸ ਇੰਚ, ਪੜ੍ਹਾਈ ਬੈਚਲਰ ਇਨ ਬਿਜ਼ਨਸ ਮੈਨੇਜਮੈਂਟ, ਭਰਾ ਨੋ, ਭੈਣਾਂ ਦੋ ਨੇ, ਮੈਰਿਡ ਨੇ, ਪਿਤਾ ਰਿਟਾਇਰ ਨੇ, ਮਾਤਾ ਹਾਊਸਵਾਈਫ ਨੇ। ਕੰਮ ਹੈ ਜੀ ਇਹਨਾਂ ਦਾ business manager, Calgary Canada, permanent residence। ਪਰਿਵਾਰ ਦੀ ਮੰਗ ਹੈ ਜੀ ਕੁੜੀ ਕੈਨੇਡਾ ਦੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਰਦੀਪ ਸਿੰਘ, ਪਤਾ ਨੰਗਲ, ਕਾਸਟ ਸੈਣੀ ਸਿੱਖ, ਉਮਰ ਸੋਲਾਂ ਚਾਰ ਉੱਨੀ ਸੌ ਤਰਾਨਵੇਂ, ਕੱਦ ਪੰਜ ਨੌਂ, ਪੜ੍ਹਾਈ ਪਲੱਸ ਦੋ, ਆਈਟੀਆਈ ਆਰ ਏ ਸੀ, ਪਿਤਾ ਰਘੁਵੀਰ ਸਿੰਘ, ਮਾਤਾ ਜਸਵੀਰ ਕੌਰ ਤੇ ਕੰਮ ਹੈ ਜੀ ਇਹਨਾਂ ਦਾ ਜੌਬ ਕਰਦਾ ਲੜਕਾ B P C L C N G ਤੇ ਪਰਿਵਾਰ ਦੀ ਮੰਗ ਏ ਕੁੜੀ ਨੇ ਪਲੱਸ ਟੂ ਕੀਤੀ ਹੋਵੇ, ਘਰੇਲੂ ਹੋਵੇ, ਐਸਸੀ ਤੇ ਵਾਲਮੀਕੀ ਕਾਸਟ ਛੱਡ ਕੇ ਬਾਕੀ ਸਾਰੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਕਾਲ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਭੇ ਬੰਸਲ, ਪਤਾ ਮੋਗਾ, ਕਾਸਟ ਅਗਰਵਾਲ, ਉਮਰ ਸਤਾਰਾਂ ਤਿੰਨ ਉੱਨੀ ਸੌ ਅਠਾਸੀ, ਜਨਮ ਟਾਈਮ ਦਸ ਪੰਜਾਹ ਪੀਐਮ, ਕੱਦ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ ਪਲੱਸ ਟੂ ਪਾਸ, ਪਿਤਾ ਐਕਸਪਾਇਰ ਨੇ, ਮਾਤਾ ਹਾਊਸਵਾਈਫ ਨੇ, ਭੈਣਾਂ ਦੋ ਨੇ, ਮੈਰਿਡ ਨੇ। ਕੰਮ ਏ ਜੀ ਇਹਨਾਂ ਦਾ ਆਪਣਾ ਬਿਜ਼ਨਸ ਏ ਮੋਗਾ ਸ਼ਹਿਰ ਦੇ ਵਿੱਚ ਤੇ ਪਰਿਵਾਰ ਦੀ ਮੰਗ ਏ ਕੁੜੀ ਗਰੀਬ ਪਰਿਵਾਰ ਦੀ ਹੋਵੇ ਤੇ ਨੇੜੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ।
ਅਮਨਦੀਪ ਕੌਰ, ਕਾਸਟ ਜੱਟ ਸਿੱਖ, ਗੋਤ ਵੜੈਚ, ਉਮਰ ਅੱਠ ਚਾਰ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ, ਪੜ੍ਹਾਈ G N M and post basic nursing। ਪਿਤਾ ਰਿਟਾਇਰ ਕਾਨੂੰਗੋ, ਭਰਾ ਇੱਕ ਏ ਕੈਨੇਡਾ ਪੀਆਰ, ਮਾਤਾ ਪਿਤਾ ਦੇ ਕੋਲ ਵਿਜ਼ਟਰ ਵੀਜ਼ਾ ਏ ਦਸ ਸਾਲ ਦਾ ਤੇ ਕੰਮ ਏ ਜੀ ਇਹਨਾਂ ਦਾ ਵਰਕ ਪਰਮਿਟ ਤੇ ਲੜਕੀ ਪੀਆਰ ਫਾਈਲ ਅਪਲਾਈ। ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਕੈਨੇਡਾ ਹੋਵੇ ਜਾਂ ਪੰਜਾਬ, ਖਾਨਦਾਨੀ ਪਰਿਵਾਰ ਹੋਵੇ, ਅੱਠ ਤੋਂ ਦਸ ਕਿੱਲੇ ਜ਼ਮੀਨ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਮੋਗਾ, ਕਾਸਟ ਰਾਮਗੜ੍ਹੀਆ ਸਿੱਖ, ਗੋਤ ਰੱਤੇ, ਭਰਾ ਇੱਕ ਕੈਨੇਡਾ, ਭੈਣ ਇੱਕ ਕੈਨੇਡਾ, ਪੜ੍ਹਾਈ ਬੀਟੈਕ ਇੰਡੀਆ, ਕੋਲੰਬੀਆ ਬ੍ਰਿਟਿਸ਼, ਮਾਤਾ ਹਾਊਸਵਾਈਫ, ਪਿਤਾ ਪ੍ਰਾਈਵੇਟ ਠੇਕੇਦਾਰ। ਤੇ ਕੰਮ ਏ ਜੀ ਇਹਨਾਂ ਦਾ ਮੁੰਡਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਆ, ਨਸ਼ੇ ਤੋਂ ਰਹਿਤ ਏ। ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ ਤੇ ਕੈਨੇਡਾ ਨੂੰ ਪਹਿਲ ਏ ਜੀ। ਜੇਕਰ ਇੰਡੀਆ ਤੋਂ ਹੋਵੇ ਤਾਂ ਵਧੀਆ ਪਰਿਵਾਰ ਤੋਂ ਹੋਵੇ। ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ ਜੀ, ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਗਰੂਪ ਸਿੰਘ, ਪਤਾ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਕਾਸਟ ਜੱਟ ਸਿੱਖ, ਗੋਤ ਮਾਂਗਟ, ਉਮਰ ਉੱਨੀ ਸੌ ਅਠਾਸੀ, ਪੜ੍ਹਾਈ ਬੀਏ ਬਿਜ਼ਨਸ ਮੈਨੇਜਮੈਂਟ ਆਸਟ੍ਰੇਲੀਆ, ਭੈਣ ਇੱਕ ਮੈਰਿਡ ਏ, ਭਰਾ ਨੋ, ਪਿਤਾ ਐਕਸਪਾਇਰ ਨੇ। ਤੇ ਕੰਮ ਏ ਜੀ ਇਹਨਾਂ ਦਾ ਆਪਣਾ ਕੰਮ ਏ, ਵਧੀਆ ਆਮਦਨ ਏ, ਵਧੀਆ ਘਰ ਪਰਿਵਾਰ ਏ। ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ, ਸਿੰਪਲ ਵਿਆਹ ਕਰਨਾ ਹੈ। ਤਿੰਨ ਕਿੱਲੇ ਇਹਨਾਂ ਕੋਲ ਜ਼ਮੀਨ ਹੈ ਜੀ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ ਬਾਰਾਂ ਅੱਠ ਉੱਨੀ ਸੌ ਇਕਾਨਵੇਂ, ਕਾਸਟ ਜੱਟ ਸਿੱਖ, ਗੋਤ ਸਰਾਂ, ਹਾਈਟ ਛੇ ਫੁੱਟ, ਪੜ੍ਹਾਈ ਬੀਏ ਪਾਸ, ਮੁੰਡਾ ਤਲਾਕਸ਼ੁਦਾ ਹੈ ਜੀ। ਕੰਮ ਹੈ ਜੀ ਇਹਨਾਂ ਦਾ, ਪਹਿਲਾਂ ਬਾਹਰਲੀ ਕੰਟਰੀ ਦੇ ਵਿੱਚ ਰਹਿੰਦੇ ਸੀ ਤੇ ਹੁਣ ਖੇਤੀਬਾੜੀ ਕਰਦੇ ਨੇ। ਜ਼ਮੀਨ ਸੱਤ ਕਿੱਲੇ ਆ, ਦੋ ਭਰਾ ਨੇ, ਜ਼ਿਲ੍ਹਾ ਤਰਨਤਾਰਨ। ਭਰਾ ਇੱਕ ਏ ਮੈਰਿਡ ਤੇ ਕੈਨੇਡਾ ਪੀਆਰ ਏ, ਭੈਣ ਇੱਕ ਏ ਮੈਰਿਡ ਤੇ ਕੈਨੇਡਾ ਪੀਆਰ। ਪਿਤਾ ਖੇਤੀਬਾੜੀ ਦਾ ਕੰਮ ਕਰਦੇ ਨੇ ਤੇ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ ਹੈ। ਮਾਤਾ ਹਾਊਸਵਾਈਫ ਨੇ ਤੇ ਕੈਨੇਡਾ ਦੇ ਵਿੱਚ ਰਹਿੰਦੇ ਨੇ। ਤੇ ਪਰਿਵਾਰ ਦੀ ਮੰਗ ਹੈ ਜੀ, ਕੁੜੀ ਦਾ ਕੱਦ ਪੰਜ ਫੁੱਟ ਤਿੰਨ ਇੰਚ ਤੋਂ ਘੱਟ ਨਾ ਹੋਵੇ, ਸੋਹਣੀ ਸੁਨੱਖੀ ਹੋਵੇ, ਘਰੇਲੂ ਕੰਮਕਾਰ ਜਾਣਦੀ ਹੋਵੇ। ਤੇ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਜਲੰਧਰ, ਕਾਸਟ ਖੱਤਰੀ ਅਰੋੜਾ, ਉਮਰ ਇੱਕੀ ਇੱਕ ਉੱਨੀ ਸੌ ਬਾਨਵੇਂ, ਪੜ੍ਹਾਈ Master Commerce, Diploma in Canada, ਭਰਾ ਇੱਕ ਏ ਮੈਰਿਡ ਏ ਕੈਨੇਡਾ, ਸੌਰੀ, ਭਰਾ ਇੱਕ ਮੈਰਿਡ ਏ ਤੇ ਇੱਕ ਕੈਨੇਡਾ ਹੈ। ਤੇ ਕੰਮ ਏ ਜੀ ਇਹਨਾਂ ਦਾ, ਕੁੜੀ ਕੈਨੇਡਾ ਵਰਕ ਪਰਮਿਟ ਤੇ ਆ, ਪਿਤਾ ਦਾ ਆਪਣਾ ਬਿਜ਼ਨਸ ਏ। ਤੇ ਪਰਿਵਾਰ ਦੀ ਮੰਗ ਏ ਜੀ, ਮੁੰਡਾ ਕੈਨੇਡਾ ਪੀਆਰ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਸੰਧੂ, ਉਮਰ ਇੱਕ ਬਾਰਾਂ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਦਸ ਇੰਚ, ਪੜ੍ਹਾਈ plus two pass, I T I computer diploma laboratory, ਭੈਣ ਇੱਕ ਏ ਕੈਨੇਡਾ ਹੈ। ਕੰਮ ਏ ਜੀ ਮੁੰਡੇ ਦਾ ਕੈਨੇਡਾ ਦਾ ਦਸ ਸਾਲ ਦਾ ਮਲਟੀਪਲ ਵੀਜ਼ਾ ਲੱਗਿਆ ਹੋਇਆ ਹੈ, ਕੈਨੇਡਾ ਜਾ ਕੇ ਵਾਪਸ ਆਇਆ ਹੈ। ਤੇ ਪਰਿਵਾਰ ਦੀ ਮੰਗ ਏ, ਕੁੜੀ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਗ੍ਰੈਜੂਏਟ ਹੋਵੇ। ਤੇ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲਵਿਸ਼ ਗਰਗ, ਪਤਾ ਮੋਰ ਮੋੜ ਮੰਡੀ ਬਠਿੰਡਾ, ਕਾਸਟ ਹਿੰਦੂ, ਉਮਰ ਸੋਲਾਂ ਇੱਕ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ ਬੀਏ ਪਾਸ, ਭਰਾ ਇੱਕ ਏ ਮੈਰਿਡ ਏ, ਭੈਣਾਂ ਦੋ ਨੇ, ਮੈਰਿਡ ਨੇ। ਪਿਤਾ ਅਰਜਨ ਦਾਸ ਐਕਸਪਾਇਰ, ਮਾਤਾ ਬਿਮਲਾ ਦੇਵੀ ਹਾਊਸਵਾਈਫ। ਕੰਮ ਏ ਜੀ ਇਹਨਾਂ ਦਾ ਕਮਿਸ਼ਨ ਏਜੰਟ, ਟਰੈਵਲ ਏਜੰਟ, ਆਪਣਾ ਘਰ ਏ ਜੀ।
some plots, shops। ਪਰਿਵਾਰ ਵੈਸ਼ਨੋ ਏ ਜੀ ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ, ਪੜ੍ਹੀ ਲਿਖੀ ਹੋਵੇ, ਪਰਿਵਾਰ ਵੈਸ਼ਨੋ ਹੋਵੇ ਤੇ ਵਧੀਆ ਪਰਿਵਾਰ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰੂਪ ਲਾਲ ਸਿੰਘ, ਉਮਰ ਪੈਂਤੀ ਸਾਲ, ਪਤਾ ਨਵਾਂ ਸ਼ਹਿਰ ਏਰੀਆ, ਕਾਸਟ ਐਸਸੀ, ਗੋਤ ਪੰਬੇ। ਭੈਣਾਂ ਚਾਰ ਨੇ ਜੀ, ਤਿੰਨ ਮੈਰਿਡ ਨੇ, ਇੱਕ ਅਨਮੈਰਿਡ ਏ। ਭੈਣਾਂ ਸਰਕਾਰੀ ਨੌਕਰੀ ਕਰਦੀਆਂ ਨੇ ਤੇ ਕੰਮ ਏ ਜੀ ਇਹਨਾਂ ਦਾ ਆਪਣਾ ਵਧੀਆ ਘਰ ਏ। ਮੁੰਡੇ ਦਾ ਪੇਂਟ ਦਾ ਕੰਮ ਦਾ ਠੇਕੇਦਾਰ ਏ ਜੀ ਤੇ ਮਾਤਾ ਪਿਤਾ ਐਕਸਪਾਇਰ ਨੇ। ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਗਰੀਬ ਪਰਿਵਾਰ ਦੀ, ਸਿੰਪਲ ਘਰੇਲੂ ਹੋਵੇ, ਹੋਰ ਕੋਈ ਮੰਗ ਨਹੀਂ ਪਰਿਵਾਰ ਦੀ। ਨਵਾਂ ਸ਼ਹਿਰ, ਬੰਗਾ, ਫਗਵਾੜਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਡਾਕਟਰ ਰਾਜਨਦੀਪ ਕੌਰ, ਪਤਾ ਸ਼੍ਰੀ ਮੁਕਤਸਰ ਸਾਹਿਬ, ਕਾਸਟ ਜੱਟ ਸਿੱਖ, ਉਮਰ ਅਕਤੂਬਰ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਭੈਣਾਂ ਦੋ ਨੇ, ਭਰਾ ਇੱਕ ਏ ਜੀ। ਪੜ੍ਹਾਈ P H D cancer biology, P G I M E R Chandigarh, ਫਰਵਰੀ ਦੋ ਹਜ਼ਾਰ ਚੌਵੀ। ਕੰਮ ਏ ਜੀ ਇਹਨਾਂ ਦਾ applying for post doctoral positions and jobs। ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਆਸਟ੍ਰੇਲੀਆ ਪੀਆਰ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅੰਮ੍ਰਿਤਸਰ, ਕਾਸਟ ਜੱਟ ਸਿੱਖ, ਉਮਰ ਉੱਨੀ ਸੌ ਚੁਰਾਨਵੇਂ, ਕੱਦ ਛੇ ਫੁੱਟ ਇੱਕ ਇੰਚ, ਪੜ੍ਹਾਈ ਗ੍ਰੈਜੂਏਟਡ। ਮੁੰਡਾ ਸ਼ਾਰਟ ਟਾਈਮ ਡਿਵੋਰਸਡ ਏ ਜੀ। ਪਿਤਾ ਬਿਜ਼ਨਸਮੈਨ ਨੇ, ਮਾਤਾ ਹਾਊਸਵਾਈਫ ਨੇ। ਕੰਮ ਏ ਜੀ living in Melbourne, Australia, work permit, income ਚਾਰ ਲੱਖ ਪਰ ਮੰਥ। ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਜੱਟ ਸਿੱਖ ਫੈਮਿਲੀ ਤੋਂ ਹੋਵੇ, ਆਸਟ੍ਰੇਲੀਆ ਪੀਆਰ, ਟੀਆਰ ਜਾਂ ਵਰਕ ਪਰਮਿਟ ਤੇ ਹੋਵੇ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ ਜੀ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੇ ਦਾ ਰਿਸ਼ਤਾ, ਪਤਾ ਹੁਸ਼ਿਆਰਪੁਰ, ਕਾਸਟ ਸ਼ਰਮਾ, ਉਮਰ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਨੌਂ ਇੰਚ, ਪੜ੍ਹਾਈ B S C hardware, one year M S C, topper in Punjab safety।
and Laos from U K। ਕੰਮ ਹੈ ਜੀ ਕਰੰਟਲੀ ਲਿਵਿੰਗ ਇਨ ਯੂ ਐਸ ਏ, ਆਪਣਾ ਕੰਪਨੀ 'ਚ ਵਰਕ ਹੈ ਜੀ, ਨੋ ਸਮੋਕਿੰਗ, ਨੋ ਡਰਿੰਕਿੰਗ। ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਕੈਨੇਡਾ ਜਾਂ ਯੂ ਐਸ ਏ ਪੀ ਆਰ ਹੋਵੇ, ਕੱਦ ਪੰਜ ਫੁੱਟ ਦੋ ਇੰਚ ਤੱਕ ਹੋਵੇ, ਜਨਰਲ ਕਾਸਟ ਹੀ ਇਹਨਾਂ ਨੂੰ ਸੰਪਰਕ ਕਰੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਸਕਰਨ ਸਿੰਘ, ਪਤਾ ਤਰਨਤਾਰਨ, ਕਾਸਟ ਜੱਟ ਸਿੱਖ, ਗੋਤ ਪੰਨੂ, ਉਮਰ ਅੱਠ ਚਾਰ ਉੱਨੀ ਸੌ ਅਠਾਨਵੇਂ, ਜਨਮ ਸਥਾਨ ਹਾਂਗਕਾਂਗ, ਕੱਦ ਇੱਕ ਸੌ ਬਿਆਸੀ ਸੈਂਟੀਮੀਟਰ, ਭਰਾ ਦੋ ਨੇ, ਪੜ੍ਹਾਈ business programs, graduate in general diploma Canada। ਕੰਮ ਪੰਦਰਾਂ ਕਿੱਲੇ ਜ਼ਮੀਨ ਹੈ ਜੀ, ਦੋ ਕੋਠੀਆਂ ਨੇ ਇੱਕ ਸ਼ਹਿਰ ਦੇ ਵਿੱਚ, Canada work permit, P R file apply। ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਪੜ੍ਹੀ ਲਿਖੀ ਹੋਵੇ, ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।